ਲੋਕਾਂ ਨੂੰ 35-40 ਸਾਲ ਲੱਗ ਜਾਂਦੇ ਨੇ ਇਹ ਗੱਲਾਂ ਸਮਝਣ ਨੂੰ। ਤੁਸੀਂ ਭਾਵੇਂ ਕਿੰਨੇ ਵੀ ਟਰੱਸਟ ਕਿਉਂ ਨਾ ਕਰਦੇ ਹੋਵੋ ਕਿਸੇ ਤੇ, ਪਰ ਕੁਝ ਗੱਲਾਂ ਸਿਰਫ ਆਪਣੇ ਕੋਲ ਹੀ ਰੱਖਣੀਆਂ ਚਾਹੀਦੀਆਂ ਨੇ। ਹਰ ਗੱਲ ਦਿਲ ਖੋਲ੍ਹ ਕੇ ਦੱਸ ਦੇਣ ਦੀ ਲੋੜ ਨਹੀਂ ਹੁੰਦੀ। ਜਿਹੜਾ ਇਨਸਾਨ ਅੱਜ ਕੱਲ੍ਹ ਜ਼ਿਆਦਾ ਖੁੱਲ੍ਹੀ ਕਿਤਾਬ ਵਰਗਾ ਹੁੰਦਾ ਹੈ, ਦੁਨੀਆ ਉਸ ਕਿਤਾਬ 'ਚੋਂ ਵਰਕੇ ਪਾੜ ਕੇ ਲੈ ਜਾਂਦੀ ਹੈ। ਤੁਸੀਂ ਚਾਹੇ ਜਿੰਨਾ ਮਰਜ਼ੀ ਵਧੀਆ ਕੰਮ ਕਰ ਲਓ, ਪਰ ਕੁਝ ਲੋਕ ਫਿਰ ਵੀ ਤੁਹਾਡੇ ਵਿੱਚ ਕਮੀਆਂ ਤੇ ਗਲਤੀਆਂ ਹੀ ਕੱਢਣਗੇ। ਇਹ ਬਿਲਕੁਲ ਨਾਰਮਲ ਹੈ। ਤੁਹਾਡੀ ਮੈਂਟਲ ਹੈਲਥ ਤੁਹਾਡੇ ਕਰੀਅਰ ਤੇ ਪੈਸੇ ਨਾਲੋਂ ਕਿਤੇ ਜ਼ਿਆਦਾ ਇੰਪੋਰਟੈਂਟ ਹੈ। ਦਿਮਾਗੀ ਸ਼ਾਂਤੀ ਤੋਂ ਬਿਨਾਂ ਕਰੋੜਪਤੀ ਹੋਣਾ ਵੀ ਬੇਕਾਰ ਹੈ। ਮਨੁੱਖਤਾ ਦੀ ਸੇਵਾ ਸੁਸਾਇਟੀ ਦਾ ਇੱਕ ਗੇੜਾ ਲਾ ਕੇ ਦੇਖਿਓ, ਪੈਸਾ ਇੰਪੋਰਟੈਂਟ ਹੈ ਜਾਂ ਮੈਂਟਲ ਹੈਲਥ। ਜਿਸ ਦਿਨ ਤੁਹਾਨੂੰ ਸਮਝ ਲੱਗ ਗਈ ਕਿ ਤੁਸੀਂ ਇਕੱਲੇ ਹੀ ਕਾਫੀ ਹੋ, ਉਸ ਦਿਨ ਤੁਸੀਂ ਇੱਕ ਅਨਸਟੋਪੇਬਲ ਪਾਵਰ ਬਣ ਜਾਓਗੇ। ਬਾਹਰੋਂ ਸਹਾਰੇ ਲੈਣੇ ਬੰਦ ਕਰੋ ਤੇ ਆਪਣੀ ਕੰਪਨੀ ਨੂੰ ਇੰਜੋਏ ਕਰੋ। ਜਿਹੜੇ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਬੀ ਓਕੇ ਵਿਦ that. ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਆਪ ਨੂੰ ਹੀ ਪਸੰਦ ਨਹੀਂ ਕਰਦੇ। ਬਹੁਤੀ ਵਾਰੀ ਜ਼ਿੰਦਗੀ ਤੁਹਾਡੇ ਬਣਾਏ ਪਲਾਨ ਅਨੁਸਾਰ ਨਹੀਂ ਚੱਲਦੀ। ਅਸੀਂ ਪਲਾਨ ਕੁਝ ਹੋਰ ਕਰਦੇ ਹਾਂ, ਪਰ ਜ਼ਿੰਦਗੀ ਨੇ ਕੁਝ ਹੋਰ ਹੀ ਸੋਚਿਆ ਹੁੰਦਾ। ਨਵੇਂ ਹਾਲਾਤਾਂ ਨੂੰ ਅਪਣਾਉਣ ਲਈ ਹਮੇਸ਼ਾ ਤਿਆਰ ਰਹੋ। ਤੁਸੀਂ ਹਮੇਸ਼ਾ ਖੁਸ਼ ਰਹਿਣਾ ਚੂਜ਼ ਕਰ ਸਕਦੇ ਹੋ। ਹਾਲਾਤ ਖਰਾਬ ਹੋ ਸਕਦੇ ਨੇ, ਪਰ ਉਹਨਾਂ ਹਾਲਾਤਾਂ ਵਿੱਚ ਸੈਡ ਹੋਣਾ ਜਾਂ ਖੁਸ਼ ਹੋਣਾ, ਇਹ ਤੁਹਾਡੇ ਹੱਥ ਵਿੱਚ ਹੈ। ਜਿਹੜੀ ਚੀਜ਼ ਤੁਹਾਡੇ ਕੰਟਰੋਲ ਤੋਂ ਬਾਹਰ ਹੈ, ਜਿਵੇਂ ਮੌਸਮ, ਟ੍ਰੈਫਿਕ, ਇਕੋਨਮੀ, ਗਵਰਨਮੈਂਟ ਜਾਂ ਲੋਕਾਂ ਦੀ ਸੋਚ, ਉਹਦੇ ਬਾਰੇ ਸੋਚ ਕੇ ਸਟ੍ਰੈਸ ਲੈਣਾ ਟਾਈਮ ਦੀ ਬਰਬਾਦੀ ਹੈ। ਇਸ ਨਾਲ ਤੁਹਾਡੀ ਮੈਂਟਲ ਹੈਲਥ ਵੀ ਖਰਾਬ ਹੁੰਦੀ ਹੈ। ਸਿਰਫ ਆਪਣੇ ਆਪ 'ਤੇ ਫੋਕਸ ਕਰੋ ਤਾਂ ਸਕਸੈਸ ਬਹੁਤੀ ਦੂਰ ਨਹੀਂ।